ਆ ਵੀਰੋ, اج گل دسن لگا ਦਲਜੀਤ ਦੀ। ਦਲਜੀਤ ਜੇਹੜੇ ਆਪਣੇ ਯਾਰ ਤੋਂ ਬਣਿਆ, ਓਸੇ ਯਾਰ ਨਾਲ ਈ ਧੋਖਾ ਕੀਤਾ ਤੇ ਓਸੇ ਯਾਰ ਨੂੰ ਈ ਇਹਨੇ ਕਿਵੇਂ ਬਦਨਾਮ ਕੀਤਾ। ਤੇ ਕਈਆਂ ਪੰਜਾਬੀਆਂ ਨੂੰ ਹੁਣ ਮਿਰਚਾਂ ਲੱਗਣੀਆਂ, ਕਿਉਂਕਿ ਪੰਜਾਬੀਆਂ ਦੀ ਆਦਤ ਆ, ਮਾਸਟਰ ਤਾਰਾ ਸਿੰਘ ਤੋਂ ਲੈ ਕੇ ਹੁਣ ਤੱਕ ਜਿਹਨੇ ਵੀ ਪੰਜਾਬੀਆਂ ਨੂੰ ਉੱਲੂ ਬਣਾਇਆ, ਲੁੱਟਿਆ, ਪੰਜਾਬੀ ਉਹਦੇ ਨਾਲ ਹੁੰਦੇ ਆ। ਪਰ ਜਦੋਂ ਅਗਲਾ ਬਣਾ ਕੇ ਚਲੇ ਜਾਂਦਾ ਆ, ਫੇਰ ਪੰਜਾਬੀ ਉਹਦਾ ਵਿਰੋਧ ਕਰਦੇ ਆ। ਹਾਲੇ ਨਹੀਂ ਪੰਜਾਬੀਆਂ ਇਹਦਾ ਵਿਰੋਧ ਕਰਨਾ, ਪਰ ਕੁਛ ਟਾਈਮ ਬਾਅਦ ਜਦੋਂ ਪੰਜਾਬੀਆਂ ਨੂੰ ਐ ਪਤਾ ਲੱਗ ਗਿਆ, ਫੇਰ ਪੰਜਾਬੀਆਂ ਨੇ ਇਹਦਾ ਵਿਰੋਧ ਕਰਨਾ ਆ। ਹਾਲੇ ਜਿਹੜਾ ਇਹਦੇ ਬਾਰੇ ਕਹਿੰਦਾ ਆ, ਪੰਜਾਬੀ ਉਹਨੂੰ ਗਾਲਾਂ ਕੱਢਦੇ ਆ, ਹੈ ਨਾ? ਕਿੱਦਾਂ ਇਹਨੇ ਆਪਣੇ ਉਸ ਯਾਰ ਨੂੰ, ਜਿੱਥੋਂ ਇਹ ਬਣਿਆ, ਉਹਨੂੰ ਬਰਬਾਦ ਕੀਤਾ। ਇੱਕ ਸੱਚੇ ਬੰਦੇ ਨੂੰ ਕਿਵੇਂ ਇਹਨੇ ਬਰਬਾਦ ਕਰਤਾ ਤੇ ਆਪ ਇਹ ਬਣ ਗਿਆ। ਵੀਰੋ, ਜੱਗੀ ਇੱਕ ਬਹੁਤ ਸ਼ਰੀਫ ਮੁੰਡਾ ਸੀ। ਜੱਗੀ ਗੀਤਕਾਰ, ਗੀਤ ਲਿਖਦਾ ਹੁੰਦਾ ਸੀ। ਤੇ ਕਹਿੰਦੇ ਵੀ ਸਵੇਰੇ ਸਵੇਰੇ ਉਹ ਗੁਣਗੁਣਾ ਰਿਹਾ ਸੀ ਤੇ ਇਹ ਉਹਦੇ ਕੋਲ ਗਿਆ ਤੇ ਉਹ ਗੁਣਗੁਣਾ ਕੀ ਰਿਹਾ ਸੀ? ਗੁਣਗੁਣਾ ਰਿਹਾ ਸੀ, ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਐਦਾਂ ਕੁਛ ਉਹ ਗੁਣਗੁਣਾ ਰਿਹਾ ਸੀ। ਇਹਨੂੰ ਇਹ ਗਾਣਾ ਚੰਗਾ ਲੱਗਾ, ਕਿਉਂਕਿ ਇਹਨੂੰ ਸੀਗਾ ਵੀ ਮੈਂ ਛੇਤੀ ਛੇਤੀ ਵੱਡਾ ਬਣ ਜਾਂ, ਭਾਵੇਂ ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਗੰਦ ਮੰਦ ਗਾ ਕੇ ਮੈਂ ਛੇਤੀ ਛੇਤੀ ਵੱਡਾ ਬਣ ਜਾਂ। ਤੇ ਇਹ ਉਹਦੇ ਪਿੱਛੇ ਪੈ ਗਿਆ ਵੀ ਆਹ ਗਾਣਾ ਮੈਂ ਗਾਊਂਗਾ। ਉਹ ਕਹਿੰਦਾ, ਨਹੀਂ ਯਾਰ, ਇਹ ਗਾਣਾ ਗਾਉਣ ਵਾਲਾ ਨਹੀਂ ਹੈਗਾ। ਜੱਗੀ ਕਹਿੰਦਾ ਬਈ ਇਹ ਗਾਣਾ ਗਾਉਣ ਵਾਲਾ ਨਹੀਂ ਹੈਗਾ, ਆਪਣਾ ਪੰਜਾਬੀ ਸਮਾਜ ਆ ਹੋਰ ਹਿਸਾਬ ਦਾ, ਆਪਣੇ ਇਹੋ ਜਿਹੇ ਗਾਣੇ ਨਹੀਂ ਚੱਲਦੇ। ਇਹ ਕਹਿੰਦੇ ਉਹਦੇ ਪਿੱਛੇ ਪੈ ਗਿਆ, ਉਹਦੀਆਂ ਮਿੰਨਤਾਂ ਈ ਕਰੀ ਜਾਵੇ, ਉਹਦੇ ਅੱਗੇ ਹੱਥ ਜੋੜੀ ਜਾਵੇ ਵੀ ਛੇਤੀ ਛੇਤੀ ਮੈਨੂੰ ਇਹ ਗਾਣਾ ਲਿਖ ਦੇ, ਲਿਖ ਦੇ। ਕਹਿੰਦੇ ਉਹਨੂੰ ਮੱਥੇ ਈ ਟੇਕੀ ਜਾਵੇ। ਉਹ ਵਿਚਾਰਾ ਵੇਖੇ ਤਾਂਹ ਠਾਂਹ ਵੀ ਮੈਂ ਇਹਦੇ ਅੱਗੇ ਗਾਣਾ ਗੁਣਗੁਣਾ ਈ ਕਿਉਂ ਦਿੱਤਾ, ਕਿਉਂਕਿ ਉਹ ਬੰਦਾ ਸੀ ਜ਼ਮੀਰ ਵਾਲਾ। ਤੇ ਜ਼ਮੀਰ ਵਾਲੇ ਬੰਦੇ ਹਮੇਸ਼ਾ ਸੋਚਦੇ ਆ ਵੀ ਸਾਡਾ ਸਮਾਜ ਕਿਹੋ ਜਿਹਾ, ਸਾਡੇ ਸਮਾਜ ਦੇ ਲੋਕ ਸਾਨੂੰ ਗਾਲਾਂ ਨਾ ਕੱਢਣ, ਸਾਡੀ ਵਜ੍ਹਾ ਨਾਲ ਸਾਡੇ ਸਮਾਜ 'ਚ ਗੰਦ ਨਾ ਪਵੇ, ਸਾਡਾ ਸਮਾਜ ਦਾ ਬੇੜਾ ਨਾ ਗਰਕ ਹੋਵੇ, ਸਾਡਾ ਸਮਾਜ ਮਾੜਾ ਨਾ ਹੋਵੇ। ਉਹ ਇਸ ਜ਼ਮੀਰ ਦਾ ਬੰਦਾ ਸੀ। ਤੇ ਇਹ ਸੀ ਖੱਚ ਬੰਦਾ, ਇਹਨੂੰ ਸੀਗਾ ਵੀ ਮੈਂ ਜੋ ਮਰਜ਼ੀ ਗੰਦ ਮੰਦ ਗਾ ਕੇ ਵੱਡਾ ਬਣ ਜਾਂ। ਇਹ ਉਹਦੇ ਪਿੱਛੇ ਪੈ ਗਿਆ ਤੇ ਉਹਨੂੰ ਮਜਬੂਰੀ 'ਚ ਗਾਣਾ ਲਿਖਣਾ ਪਿਆ। ਤੇ ਗਾਣਾ ਲਿਖ ਕੇ ਉਹਨੇ ਕਿਹਾ ਵੀ ਮੈਂ ਆਪਦਾ ਨਾਂ ਨਹੀਂ ਦੇਣਾ ਇਹ 'ਚ। ਇਹ ਕਹਿੰਦਾ, ਕੋਈ ਨਹੀਂ, ਮੈਂ ਇਹ ਵੀ ਜੁਗਾੜ ਕਰ ਲੈਨਾ। ਇਹਨੇ ਫੇਰ ਇੱਕ ਵਿਚਾਰਾ ਮੇਰੇ ਵਰਗਾ ਕੋਈ ਵਿਹਲਾ ਬੈਠਾ ਸੀ, ਬਚਨ ਬੇਦਿਲ ਕਿ ਬੇਦਿਲ ਬਚਨ, ਉਹਨੂੰ ਤਿਆਰ ਕਰ ਲਿਆ ਵੀ ਤੈਨੂੰ ਪੈਸੇ ਥੋੜ੍ਹੇ ਬਹੁਤੇ ਮੈਂ ਦੇ ਦਿੰਦਾ ਵਾਂ, ਨਾਂ ਤੇਰਾ ਪਊਗਾ ਇਹ 'ਚ। ਤੇ ਉਹ ਗਾਣਾ ਜੀ ਕਹਿੰਦੇ ਇਹਨੇ ਕਿੱਦਾਂ ਵੀ ਕਰ ਕੇ ਜੱਗੀ ਨੇ ਲਿਖਤਾ।
تے ایہنے چھیتی چھیتی کہندے کولوں پیسے پوسے لا کے گا تا۔ تے ایہہ اودوں بمبے سی، بمبے دی گل آ ایہہ۔ تے کہندے وی جدوں گانا آیا تے پنجاب چ ورودھ ہونا شروع ہو گیا۔ تے اوتھے ای اودن کہندے شاماں دے ٹائم بڑبولا جٹ پہنچ گیا۔ ایہہ کہندے اوتھے فلیٹ چ بھنگڑے پاوے تے جگی منہ نیواں کر کے بیٹھا وی میرے کول کی پاپ ہو گیا، میں آہ گانا ایہنوں سنایا ای کیوں؟ آہ گانا میرے کول لکھیا گیا، میرا سماج ورودھ کرن ڈیا، جے میرا سماج ورودھ کر رہیا تے مطلب آ کہ گانا غلط آ۔ ایہہ کہندے بھنگڑے پاوے، میں ہٹ ہو گیا، ہٹ ہو گیا، ہٹ ہو گیا۔ تے شاماں the time کہندے وی جگی تے دلجیت بڑبولا جٹ کہندے باہر نکلے تھلے گھمن۔ ایہہ کہندے ونگا جیہا چلے تے بڑبولے جٹ نوں عادت آ سدھا بولن دی۔ بڑبولے جٹ نے کہہ تا ایہنوں دلجیت نوں، "اوہ کداں چلدا توں، گے آ؟" ایہنوں کہندے بڑا غصہ لگا تے جگی ہس پیا۔ تھوڑا کو اگے گئے تے ایہہ سدھا چلے تے اوہ جگی کہوے وی منہ لکو کے چل۔ ایہہ کہندا، "کچھ نہیں ہوندا، کچھ نہیں ہوندا۔" اوہ کہندا، "ایتھے وڈیاں وڈیاں دے تھپڑ پیندے، تیرے پے جانے آ۔" فیر بڑبولا جٹ ہس پیا۔ ایہنوں بڑا غصہ لگا تے ایہنوں اینا پتا سی وی کوئی نہیں، میرا کم ہو گیا، میں ہٹ ہو گیا آں، میرا کم چل پیا۔ ایہہ کہندے اس دن توں بعد اوہناں نوں ملیا ای نہیں دوواں نوں، نہ بڑبولے جٹ نوں، نہ جگی نوں۔ اس توں بعد ہویا کی، ایہہ بن گیا سٹار، اوہ گانا گا کے گند بک کے، اوہ وچارے پچھتاؤن، اوہ جگی ضمیر والا بندہ ای، اوہ پچھتاوے۔ اس توں بعد کہندے اوہدے گھر والی نے کر لئی آتم ہتیا، کوئی ماڑی موٹی گل تے۔ کہندے وی جس بندے توں ایہہ بندہ بنیا سی، ایہنے اوہنوں پچھیا وی نہیں، پچھیا وی نہیں۔ کہندے اوہنوں پچھیا وی نہیں۔ بڑبولے جٹ دے دسنی ایہہ گلاں وی ایہنے اوہنوں پچھیا وی نہیں۔ اوہنوں کہندے جیل چ وچارے نوں جیل ہو گئی جگی نوں، تے اوہ وچارا جدوں کہندے جیل توں آیا تے اوہدے وچارے دے پلے ککھ نہ۔ اوہ ایہنوں فون لاوے تے ایہہ اوہنوں ایویں لارے لائی جاوے، ایتھے آ جا، اوتھے آ جا، اوتھے آ جا، ایتھے آ جا۔ ایہنے اوہدا کوئی ساتھ نہیں دتا۔ اس لیول دا اک گھٹیا بندہ آ دلجیت، جیہنوں پنجابی اپنا ہیرو سمجھدے آ۔ سگرٹاں وی کہندے پیندا سی، دارو وی پیندا سی، وال کٹے ہوئے آ، لوکاں نوں پگ بنھ کے دکھا دیندا، لوکی کہندے بلے بلے، ایہہ ساڈا نائک آ۔ اوہ پنجاب دے لوکو، ایداں ای تسیں ماسٹر تارا سنگھ نوں نائک سمجھدے ہوندے سی، اس توں بعد دیاں نوں وی نائک سمجھیا۔ جدوں تہاڈا واجا وجا کے چلے جاندے آ، فیر تسیں ورودھ کردے، پہلوں تسیں سوچدے ای نہیں یار، حد ہو گئی۔ اوہ وچارا جگی کہندے اج تک ایہنوں بددعاواں دیندا آ وی ایہہ ایڈا نیچ بندہ، ایڈا گھٹیا بندہ، ایڈا گھٹیا بندہ، ایڈا گریا ہویا بندہ۔ فیر کہندے وی اوہ جگی نوں ایہنے کوئی ہتھ پلا نہیں پھڑایا، اوہناں ایویں لارے جیہے لا دیا کرے، کدی کتے آ جا، کدی کتے آ جا، کوئی ہتھ پلا نہیں ایہنے اوہنوں پھڑایا۔ ایہنے کہندے اوہنوں برباد کرتا، جیہدی وجہ توں ایہہ دلجیت بنیا، اوہنوں ایہنے برباد کرتا۔
برباد کرتا اوہنوں۔ تے بڑبولا جٹ، جتھے کہندے بڑبولے جٹ دا کتے فائنل ہونا، ایہنے کہنا، "آہ بندہ نہیں مینوں چاہیدا، آہ بندہ نہیں مینوں چاہیدا۔" اوتھوں ہی ایہنے بڑبولے جٹ دا پتا کٹا دینا۔ کڈی شرم والی گل آ اوہدے واسطے۔ اوہ تے چل ہے ہی اس کیٹیگری دا گھٹیا بندہ دلجیت تے، پر جیہڑے پنجاب دے لوک اوہنوں اپنا ہیرو مندے آ، اوہ اک وار جگی نوں فون لا لین، ہیں۔ فیر کہندے اک رب دے بندے نے، ضمیر والے نے، کہندے جدوں جگی دا باہلا ہی حال ماڑا سی وچارے دا، فیر سمرجیت سنگھ ہندل، جیہنے جٹ بوائے فلم بنائی آ، اس ویر نے کہندے اوہنوں اک گانا گانے دا موقع دتا تے نال چنگے پیسے وی دتے اوہدی مجبوری دیکھ کے۔ ایہہ میں اس سمرجیت سنگھ ہندل نوں سلیوٹ کردا ایہو جیہے بندے نوں وی جیہنے ویکھیا وی بندہ مجبور آ، ایہنوں موقع وی دوو تے ایہنوں پیسے وی دوو۔ تے تسیں پنجابی ایہو جیہے بندیاں نوں ہیرو مندے، جیہڑا اپنے پیو نوں نہیں ملدا، گھر والی اپنی چھڈی ہوئی آ، وال کٹے ہوئے آ، سگرٹاں پیندا، شراباں پیندا، پنجاب توں پیسہ کما کے کوٹھیاں اوہنے امریکہ پا تیاں۔ ہیں؟ اس بندے نوں تسیں کہندے ایہہ ساڈا ہیرو آ۔ لکھ لعنتاں یار تہاڈے، لکھ لعنتاں۔ جس بندے نے، جنہاں دی وجہ نال اوہ پیدا ہویا، اوہناں نوں ہی اوہنے برباد کر چھڈیا، اوہنوں تسیں کہندے ساڈا ہیرو آ۔ حد ہو گئی پنجابیو، حد ہو گئی۔ شرم والی گل آ، شرم والی گل آ۔ تے جیہڑا اوہ سچا بندہ سی سمرجیت ہندل، اوہنوں شاید کسے نے کہیا ہووے کہ ایہہ بندہ ہیرو آ۔ میں کہندا اوہنوں اوہ بندہ ہیرو آ۔ ویرو، ہمیشہ بھیکھ تے نہ جایا کرو۔ بھیکھ دکھاوا جگت میں ਲੋਟਨ ਕਾ ਕੜਵੰਜ۔ بابے نانک دی بانی آ، ਗੱਲੀਂ ਅਸੀਂ ਚੰਗੀਆਂ، ਆਚਾਰੀਂ ਬੁਰੀਆਂ، ਮਨ ਕਸੁੱਧਾ ਕਾਲੀਆ، ਬਾਹਰੀਂ ਚਿੱਟੀਆਂ। ایہہ جیہڑا باہرلا دیکھیا، ایہنوں ویکھ کے نہ جایا کرو ایہناں لوکاں تے۔ ایہہ اندروں کالے جیہڑے، ایہناں نوں پہچانو، پہچانو ایہناں کالے لوکاں نوں۔ اوہ بندہ وچارا جگی اج کیہڑیاں حالتاں وچ اے، سٹار بنیا پھردا آ۔ ویرو، سکھاں نوں کہہ تا میں تہاڈا آں، تے ہندوآں دے وی مندراں جا کے متھے ٹیک تے، سکھاں نوں ہندوآں نال لڑا چھڈیا، ہندوآں نوں سکھاں نال لڑا چھڈیا، آپ سٹارگیری کر چھڈی، پیسے کما چھڈے۔ آہ ایہناں دی کلاکاری آ۔ کنیاں فلماں بنائیاں آ، اک بندے نوں ایہنے نویں نوں کھڑا نہیں ہون دتا۔ جے کوئی نواں بندہ آ گیا، اوہنوں اوتھوں ہی ایہنے سائیڈ توں کہنا، "ایہنوں کڈھو باہر۔"
ਨਾਮੀ ਬੰਦਾ ਮੰਗਾਓ ਮੇਰੇ واسطے، ਜਿਹੜਾ ਮੇਰੇ ਅੱਗੇ ਡਾਇਲਾਗ ਬੋਲੂ، ਉਹ ਵੀ ਨਾਮੀ ਹੋਣਾ ਚਾਹੀਦਾ۔ ਖੈਰ، ਹੁਣ ਤਾਂ ਇਹਨਾਂ ਦੀ ਫੱਟੀ ਪੋਚੀ ਗਈ ਆ, ਪਰ ਪੰਜਾਬ ਦੇ ਕਲਚਰ ਦਾ ਬੇੜਾ ਤੇ ਗਰਕ ਕਰ ਗਿਆ ਨਾ। ਜਿਹੜਾ ਪੰਜਾਬ ਇਹਨਾਂ ਵਿਖਾਇਆ, ਕੀ ਉਹ ਪੰਜਾਬ ਹੈਗਾ ਆ? ਤਹਾਨੂੰ ਦੀਂਹਦਾ ਕਿਤੇ ਉਹ ਪੰਜਾਬ? ਜਾਗੋ ਵੀਰੋ, ਜਾਗੋ। ਮੈਂ ਕੋਈ ਤੁਹਾਡਾ ਦੁਸ਼ਮਣ ਨਹੀਂ ਹੈਗਾ। ਮੈਂ ਆਪਣੇ ਇੰਡਸਟਰੀ ਨਾਲ ਰਿਲੇਸ਼ਨ ਖਰਾਬ ਕਰ ਰਿਹਾ ਆਂ। ਮੈਂ ਇੱਕ ਫਿਲਮ ਮੇਕਰ ਆਂ, ਮੈਂ ਬਣਾ ਰਿਹਾ ਫਿਲਮਾਂ। ਹੁਣ ਆਪਣਾ ਗਾਣਾ ਆਇਆ, ਭਈਆਂ ਨੇ ਜੱਟ ਕੁੱਟਿਆ, ਪੰਜਾਬ ਦੇ ਹਾਲਾਤਾਂ ਨੂੰ ਵੇਖ ਕੇ। ਪਹਿਲੋਂ ਫਿਲਮ ਆਈ ਸੀ ਚਮਾਰ ਸਾਹਿਬ, ਉਸ ਤੋਂ ਪਹਿਲੋਂ ਫਿਲਮ ਮੈਂ ਕੀਤੀ ਸੀ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ, 2040 ਦਾ ਪੰਜਾਬ ਕਿਹੋ ਜਿਹਾ ਹੋਊਗਾ। ਉਹ ਲੁਧਿਆਣੇ ਦੇ ਕੁਛ ਭਈਏ MLA ਸੀ, ਉਹਨਾਂ ਨੇ ਮੇਰੀ ਫਿਲਮ ਨਹੀਂ ਚੱਲਣ ਦਿੱਤੀ। ਜੇ ਉਹ ਫਿਲਮ ਆ ਜਾਂਦੀ ਤੇ ਪੰਜਾਬੀਆਂ ਨੂੰ ਸਾਰਾ ਫਿਊਚਰ ਦਿਖ ਜਾਣਾ ਸੀ ਆਪਣਾ। ਵੀਰੋ, ਲੋੜ ਆ ਚੰਗੇ ਕਿਰਦਾਰਾਂ ਦੀ, ਸਾਊਥ ਵਰਗੇ ਲੋਕਾਂ ਦੀ। ਉਹਨਾਂ ਕੋਲ ਆਪਾਂ ਕੰਮ ਸਿੱਖਿਆ ਆ ਤੇ ਆਪਾਂ ਹਮੇਸ਼ਾ ਆਪਣੇ ਪੰਜਾਬ ਦੇ ਹਾਲਾਤ ਵੇਖ ਕੇ ਦਿਲ ਕਰਦਾ ਕਿ ਯਾਰ, ਕੱਲ੍ਹ ਨੂੰ ਬਾਊਂਸਰ ਲੈ ਕੇ ਨਾ ਲੋਕਾਂ 'ਚ ਜਾਣਾ ਪਵੇ, ਲੋਕ ਗਾਲਾਂ ਕੱਢਣ, ਜਿੱਦਾਂ ਦੇਵ ਖਰੋੜ ਨੂੰ ਪਰਸੋਂ ਕੁੱਟਿਆ ਆ, ਗਾਲਾਂ ਕੱਢੀਆਂ। ਜਿੱਦਾਂ ਸਾਊਥ 'ਚ ਇੱਜ਼ਤ ਹੁੰਦੀ ਆ ਕਲਾਕਾਰਾਂ ਦੀ, ਐਕਟਰਾਂ ਦੀ, ਉੱਦਾਂ ਇੱਜ਼ਤ ਹੋਵੇ ਮੈਂ ਚਾਹੁੰਦਾ ਤੇ ਮੈਂ ਉੱਦਾਂ ਹੀ ਇੱਜ਼ਤ ਕਰਵਾਊਂਗਾ ਅਗਰ ਮੈਂ ਫਿਲਮਾਂ ਬਣਾਊਂਗਾ ਤੇ। ਆਹ ਗਾਣਾ ਸੁਣ ਲਿਓ ਮੇਰਾ ਪਹਿਲੋਂ, ਭਈਆਂ ਨੇ ਜੱਟ ਕੁੱਟਿਆ। ਗਾਣਾ ਸੁਣ ਕੇ ਫੇਰ ਦੱਸਿਓ ਕਿ ਪੰਜਾਬ ਦੇ ਹਾਲਾਤ ਦਿਖਾਏ ਕਿ ਨਹੀਂ ਦਿਖਾਏ। ਇਹਨਾਂ ਨਚਾਰਾਂ ਭੰਡਾਂ ਨੇ ਤੁਹਾਡੇ ਕੋਲ ਪੈਸਾ ਕਮਾ ਲਿਆ ਤੇ ਵਿਦੇਸ਼ਾਂ 'ਚ ਸੈੱਟ ਕਰਤਾ। ਹੈਂ, ਜੇ ਕਿਤੇ ਕਿਸੇ ਨੂੰ ਸਕੂਟਰੀ ਲੈ ਤੀ 5000 ਦੀ, ਉਹ ਤੇ 5 ਲੱਖ ਦੀ ਪ੍ਰਮੋਸ਼ਨ ਕਰਕੇ ਦਿਖਾ ਤਾ ਵੀ ਇਹ ਬੰਦਾ ਰੱਬ ਆ, ਤੁਸੀਂ ਮੰਨ ਗਏ। ਜਾਗੋ ਵੀਰੋ, ਜਾਗੋ, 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 ਜਾਗੋ ਪੰਜਾਬ ਦੇ ਲੋਕੋ, ਜਾਗੋ। ਦੁਨੀਆ ਬਹੁਤ ਅੱਗੇ ਪਹੁੰਚ ਚੁੱਕੀ ਆ, ਆਪਾਂ ਬਹੁਤ ਪਿੱਛੇ ਰਹਿ ਗਏ ਆਂ। ਆਪਾਂ ਆਪਣੀ ਬੁੱਧੀ ਨੂੰ ਬੰਦ ਕਰ ਰੱਖਿਆ। ਜੋ ਸਾਨੂੰ ਵਿਖਾ ਦਿੰਦੇ ਆ, ਅਸੀਂ ਉਹੀ ਮੰਨ ਜਾਂਦੇ ਆਂ। ਜੋ ਸਾਨੂੰ ਸੁਣਾ ਦਿੰਦੇ, ਅਸੀਂ ਉਹੀ ਮੰਨ ਜਾਂਦੇ ਆਂ। ਅਸੀਂ ਆਪਣੇ ਦਿਮਾਗ ਤੋਂ ਸੋਚਦੇ ਨਹੀਂ। ਜਾਗੋ ਵੀਰੋ, ਜਾਗੋ। ਧੰਨਵਾਦ, ਧੰਨਵਾਦ ਵੀਰੋ, ਧੰਨਵਾਦ।